ਆਜੋ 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 ਭਾਈ, ਆਜੋ, ਮਾੜੇ ਲਾ ਦਿਓ ਜੈਕਾਰਾ ਲਾ ਦਿਓ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਅਜੇ ਮੰਗੂਪੁਰ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਸਤਿ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੀਬੀਬੀ ਬਲਾਚੌਰ ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਸਾਡੇ ਨਾਲ ਸਾਡੇ ਪ੍ਰਧਾਨ ਸਾਹਿਬ ਖੜੇ ਨੇ ਤੇ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲੋਕਾਂ ਦਾ ਪਿਆਰ ਮਿਲ ਗਿਆ ਜੀ, ਝੋਲੀ ਪਾਤਾ ਜੀ ਇਹਨਾਂ ਨੇ।
ਬਹੁਤ ਜ਼ਿਆਦਾ ਲੋਕਾਂ ਦਾ ਪਿਆਰ ਸਾਹਿਬ। ਬਿਲਕੁਲ ਜੀ, ਮੈਂ ਨਹੀਂ ਆਸ ਨਹੀਂ ਰੱਖਦਾ ਜਿੰਨਾ ਜਿੰਨਾ ਉਹਨਾਂ ਲੋਕਾਂ ਨੇ ਮੇਰਾ ਪਿਆਰ ਦਿੱਤਾ ਜੀ।
ਬ- ਬਿਲਕੁਲ ਸੱਚੀ ਗੱਲ ਆ, ਬਹੁਤ ਵੱਡੀ ਲੀਡ ਤੇ ਪ੍ਰਾਪਤ ਹੋਏ ਜੀ। ਤੇ ਕਿੰਨੀ ਲੀਡ ਜਿੱਤੀ ਹੈ ਜੀ, ਕਿੰਨੀਆਂ ਵੋਟਾਂ ਦੇ ਵਿੱਚ ਤੁਸੀਂ ਪ੍ਰਾਪਤ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਅਸੀਂ ਸਾਢੇ ਅਠਾਰਾਂ ਸੌ ਵੋਟ ਨਾਲ, ਅਠਾਰਾਂ ਸੌ ਇਕਵੰਜਾ ਵੋਟ ਨਾਲ ਜਿੱਤੇ ਹਾਂ ਜੀ
ਅਠਾਰਾਂ ਸੌ ਇਕਵੰਜਾ ਵੋਟਾਂ ਨਾਲ ਜਿੱਤੇ ਤੁਸੀਂ, ਬਹੁਤ ਹੀ ਜ਼ਿਆਦਾ
ਗੜੀ। ਬਿਲਕੁਲ। ਸ਼ਗਨ ਹੋ ਗਿਆ।
ਕਾਂਗਰਸ ਪਾਰਟੀ
ਵਧੀਆ ਹੈ। ਪਾਪਾ ਜੀ, ਬਹੁਤ ਮੁਬਾਰਕਾਂ ਆ, ਬਹੁਤ ਮੁਬਾਰਕਾਂ ਤੇ ਬਹੁਤ ਖੁਸ਼ੀ ਬਹੁਤ ਖੁਸ਼ੀ ਹੋਈ ਆ। ਤੇ ਲੋਕਾਂ ਨੂੰ ਅਵੇਅਰ ਕੋਈ ਮਾੜਾ ਮੋਟਾ ਮਤਲਬ ਸੁਨੇਹਾ ਦੇ ਦਿਓ ਸੰਗਤਾਂ ਨੂੰ ਜਿਹੜੇ ਤੁਹਾਨੂੰ ਪਿਆਰ ਕਰਦੇ ਆ ਜੀ।
ਦੇਖੋ ਬਿੰਦੂ ਜੀ, ਤੁਹਾਡੇ ਸਾਹਮਣੇ ਹੀ ਹੈ, ਮੈਂ ਸਾਰੀ ਪਬਲਿਕ ਦਾ,
ਮੈਂ ਹਾਂ ਮੈਂ ਵੀ ਦੇਖ ਰਿਹਾ, ਦੇਖੋ ਤੁਹਾਡੇ ਖੜੇ ਆ ਕਾਦੇ ਖੜੇ ਤੁਹਾਡੇ ਕਰਕੇ,
ਬਿਲਕੁਲ, ਮੈਂ ਸਾਰੇ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਫਤਵਾ ਦੇ ਕੇ ਜਿਤਾਇਆ। ਗੜੀ ਵਾਲਿਆਂ ਦਾ ਗੜੀ ਜ਼ੋਨ ਜਿਹੜਾ ਮੇਰਾ ਸਪੈਸ਼ਲ ਜੀ, ਇਹ ਮੇਰੇ ਸਰਪੰਚ ਸਾਹਿਬ ਆਪਣੇ ਸ਼ੇਖਰ ਜੀ, ਉਹਨਾਂ ਨੇ ਇਹਨਾਂ ਨੇ ਬਹੁਤ ਜ਼ੋਰ ਲਾਇਆ ਮੇਰੇ ਤੇ ਸਵੇਰ ਤੋਂ ਜੀ।
ਲੋਕ ਕਾਦੇ ਖੜੇ ਤੁਹਾਨੂੰ ਦੇਖਣ ਲਈ ਜੀ। ਹਾਂ,
ਸਵੇਰੇ ਸਾਢੇ ਸੱਤ ਵਜੇ ਤੋਂ ਲੋਕੀ ਇੱਥੇ ਆ ਗਏ ਸੀ।
ਸੱਚੀ ਗੱਲ ਹੈ ਜੀ, ਬਹੁਤ ਪਿਆਰ ਕੀਤਾ ਲੋਕ।
ਬਿਲਕੁਲ ਜੀ, ਬਹੁਤ ਪਿਆਰੀ।
ਅਠਾਰਾਂ ਸੌ ਇਕਵੰਜਾ ਵੋਟਾਂ ਨਾਲ।
ਇਕਵੰਜਾ।
ਲਓ ਜੀ, ਮਾਰ ਦਿਓ ਤਾੜੀਆਂ ਫਿਰ।
ਬਹੁਤ ਬਹੁਤ ਧੰਨਵਾਦ ਜੋਨ ਗੜੀ ਜੋਨ ਦੇ ਜਿੰਨੇ ਵੀ ਮੈਂਬਰਾਂ ਨੇ ਵੋਟ ਪਾਈ, ਜਿੰਨੇ ਵੀ ਮੇਰੇ ਭਰਾਵਾਂ ਨੇ ਵੋਟ ਪਾਈ, ਸਾਰਿਆਂ ਦਾ ਦਿਲੋਂ ਧੰਨਵਾਦ।
ਤੁਸੀਂ ਕੀ ਲੱਗਦੇ ਭਾਜੀ ਦੇ?
ਮਾਸੜ ਨੇ ਮੇਰੇ।
ਮਾਸੜ ਜੀ ਮੇਰੇ। ਖੁਸ਼ੀ ਆ, ਖੁਸ਼ੀ ਆ,
ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਭਾਜੀ।
ਮਾਰ ਦਿਓ ਭੰਗੜਾ, ਮਾਰ ਦਿਓ ਮਾਰ ਯਾਰ। ਲਓ ਜੀ, ਵੱਡੀ ਜਿੱਤ ਪ੍ਰਾਪਤ ਅਠਾਰਾਂ ਸੌ ਇਕਵੰਜਾ ਵੋਟਾਂ ਨਾਲ ਜਿਹੜੀ ਕਾਂਗਰਸ ਨੇ ਜੀਤ ਪ੍ਰਾਪਤ ਕੀਤੀ ਆ, ਉਹ ਛੋਟੀ ਗੱਲ ਨਹੀਂ ਹੈਗੀ, ਬਹੁਤ ਤਕੜੀ ਗੱਲ ਆ। ਅਠਾਰਾਂ ਸੌ ਇਕਵੰਜਾ ਵੋਟਾਂ ਨਾਲ ਸਾਡੇ ਪ੍ਰਧਾਨ ਸਾਹਿਬ ਹੁਣੀ ਜਿੱਤ ਕੇ ਕਾਂਗਰਸ ਦੇ ਹਿੱਸੇ ਝੋਲੀ ਦੇ ਵਿੱਚ ਪਿਆਰ ਪਾਇਆ ਤੇ ਬਹੁਤ ਜ਼ਿਆਦਾ ਵੱਡੀ ਗੱਲ ਆ ਇਹ। ਆਜੋ ਆਜੋ ਆਜੋ
ਖਾੜ ਖਾੜ ਵਾਲੀ ਖਾੜ ਖਾੜ ਆ ਕਰੀ ਮੋਰੇ ਬਹੁਤ ਖੁਸ਼ੀ ਹੈ ਭਾਜੀ, ਭਾਜੀ ਬਲਾਚੌਰ
ਬਾਈ, ਖੁਸ਼ੀ ਆ। ਅਠਾਰਾਂ ਸੌ ਇਕਵੰਜਾ ਵੋਟਾਂ ਬਹੁਤ ਹੋ ਜਾਂਦੀਆਂ ਬਾਈ, ਹਨਾ? ਬਹੁਤ ਬਹੁਤ ਜ਼ਿਆਦਾ ਵੱਡੀ ਲੀਡ ਨਾਲ ਪ੍ਰਾਪਤ।
ਸਾਰੇ ਭਾਜੀ ਵੋਟਰ ਸਾਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਜਿੱਤ ਕੱਲੀ ਕਾਂਗਰਸ ਪਾਰਟੀ ਦੀ ਨਹੀਂ, ਪੂਰੇ ਹਲਕਾ ਬਲਾਚੌਰ ਦੀ ਜਿੱਤ ਹੈ।
ਹੂੰ
ਇਹ ਅਜੇ ਮੰਗੂਪੁਰ ਦੀ ਜਿੱਤ ਹੈ ਜੀ, ਇਹ ਇਹ ਅਜੇ ਮੰਗੂਪੁਰ
ਬਿਲਕੁਲ
ਦੋ ਹਜ਼ਾਰ ਸਤਾਈ ਦੀ
ਦੀ ਜਿੱਤ ਹੈ ਜੀ। ਬਿਲਕੁਲ, ਦੋ ਹਜ਼ਾਰ ਸਤਾਈ ਦੀ ਫੁੱਲ ਤਿਆਰੀ ਹੋ ਗਈ ਇਹ।
ਦੋ ਹਜ਼ਾਰ ਸਤਾਈ ਦੀ ਫੁੱਲ ਤਿਆਰੀ ਹੋ ਗਈ।
ਸੈਮੀ ਫਾਈਨਲ ਆਪਾਂ ਸੈਮੀ ਫਾਈਨਲ, ਫਾਈਨਲ ਬਾਕੀ ਹੈ।
ਬਿਲਕੁਲ ਬਿਲਕੁਲ।
ਹਾਂਜੀ,
ਚਲੋ ਬਹੁਤ ਚੰਗੀ ਗੱਲ ਆ ਜੀ, ਜਿੱਤ ਪ੍ਰਾਪਤ ਹੋਈ ਆ। ਹਾਂਜੀ ਦਿਨੇਸ਼ ਪ੍ਰਧਾਨ ਜੀ,
ਬਹੁਤ ਬਹੁਤ ਮੁਬਾਰਕਾਂ ਕਾਂਗਰਸ ਪਾਰਟੀ ਨੂੰ, ਪੂਰੇ ਪੰਜਾਬ ਦੇ ਵਿੱਚ ਧੁੰਮਾਂ ਪਈਆਂ ਹੋਈਆਂ। ਇਹ ਬਲਾਕ ਸੰਮਤੀ ਦੇ ਨੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਹੈ, ਇਹ ਚੇਤਾਵਨੀ ਆ ਹੁਣ ਆਮ ਆਦਮੀ ਪਾਰਟੀ ਦੀ, ਆਪਣੀ ਤਿਆਰੀ ਖਿੱਚ ਲੈਣ ਹੁਣ ਇਹ ਪੱਟੀ ਬਸਤਾ ਇਹਨਾਂ ਦਾ ਸਾਫ ਹੀ ਹੋਣਾ ਹੁਣ।
ਮੁਬਾਰਕਾਂ ਮੁਬਾਰਕਾਂ।
ਮੁਬਾਰਕਾਂ ਬਈ ਮੁਬਾਰਕਾਂ।
ਧੰਨਵਾਦ ਜੀ, ਧੰਨਵਾਦ। ਕਾਂਗਰਸ ਦੇ ਹੀ ਬਣਨੇ ਹੁਣ ਬਲਾਕ ਸੰਮਤੀ ਦਾ ਤੇ ਚੇਅਰਮੈਨ ਵੀ।
ਹਾਂ
ਹਾਂਜੀ, ਅੱਠ ਸੀਟਾਂ ਸਾਡੀਆਂ ਤਾਂ ਆਪਾਂ ਹੀ।
ਭਾਈ ਡਿਕਲੇਅਰ ਹੋ ਗਿਆ ਵੀ ਜ਼ਿਲ੍ਹਾ ਪ੍ਰੀਸ਼ਦ ਵੀ ਕਾਂਗਰਸ ਦੇ ਹੱਥਾਂ ਨਹੀਂ ਹੈ ਤੇ ਸੰਮਤੀ ਵੀ ਕਾਂਗਰਸ ਦੇ, ਚੇਅਰਮੈਨ ਵੀ ਕਾਂਗਰਸ ਦੇ ਹੱਥਾਂ ਨਹੀਂ। ਇਹ ਅੱਜ ਕਾਂਗਰਸ ਪਾਰਟੀ ਡਿਕਲੇਅਰ ਕਰਤਾ ਜੀ।
ਬਲਜਿੰਦਰ ਨੂੰ ਮਿਲ ਕੇ ਆਇਆ। ਬਲਜਿੰਦਰ ਕਿੱਧਰ ਹੈ?
ਹੋਰ ਜੀ ਸਰਪੰਚ ਦਿਓ ਬਾਜ਼ਾਰ, ਦਿਓ ਬਾਜ਼ਾਰ। ਕਾਂਗਰਸ ਪਾਰਟੀ ਦਾ ਵਰਕਰ ਜੀ।
ਹਾਂ, ਬਹੁਤ ਵਧੀਆ ਹੋਇਆ ਜੀ। ਸਾਨੂੰ ਬਾਹਰ ਸੇ ਜਿੱਦਾਂ ਕਹਿੰਦੇ ਹੁੰਦੇ ਵੀ ਪਿੰਡ ਬਹੁਤ ਨਗਰ ਨੇ ਸਹਿਯੋਗ ਦਿੱਤਾ, ਆਲੇ ਦੁਆਲੇ ਭੈਣਾਂ ਭਰਾਵਾਂ ਨੇ, ਤੇ ਬਹੁਤ ਹੱਕ 'ਚ ਵੋਟਾਂ ਪਈਆਂ, ਬਹੁਤ ਵਧੀਆ ਰਹੇ ਜੀ ਅਸੀਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ।
ਕਾਂਗਰਸ ਨੇ ਜਿੱਤ ਬਹੁਤ ਤਕੜੀ ਪ੍ਰਾਪਤ ਕੀਤੀ, ਅਠਾਰਾਂ ਸੌ ਇਕਵੰਜਾ ਵੋਟਾਂ ਥੋੜੀਆਂ ਨਹੀਂ ਹੁੰਦੀਆਂ ਬਾਈ ਜੀ।
ਸਾਨੂੰ ਬੰਦੇ ਮੈਂ ਬੁਲਾਉਂਦਾ।
ਤੇ ਆਪਾਂ ਜੇ ਇੱਥੇ ਗੱਲ ਕਰੀਏ ਬਹੁਤ ਵੱਡੇ ਸਰ ਐਸਐਚਓ ਸਾਹਿਬ, ਤੁਹਾਡਾ ਬਹੁਤ ਧੰਨਵਾਦ ਹੈ ਜੀ, ਤੁਸੀਂ ਇੰਨਾ ਵਧੀਆ ਲੀਡ ਕੀਤਾ, ਇਸ ਕੈਪਚਰ ਕੀਤਾ, ਕਿਸੇ ਨੂੰ ਕੋਈ ਉਦਾਂ ਦੀ ਗੱਲ ਨਹੀਂ ਹੋਣ ਦਿੱਤੀ। ਤੁਹਾਡਾ ਬਹੁਤ ਧੰਨਵਾਦ ਆ ਸਰ।
ਚਲੋ ਸਾਡੀ ਡਿਊਟੀ ਹੈ ਜੀ।
ਹਾਂਜੀ, ਪਰ ਫਿਰ ਵੀ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ, ਤੁਹਾਡੇ ਇਹ ਦਾਇਰੇ 'ਚ ਰਹਿ ਕੇ ਸਾਰਾ ਕੰਮ ਹੋਇਆ ਸਰ।
ਆਪਾਂ ਆਪਣੀ ਡਿਊਟੀ ਨਿਭਾਈ ਹੈ, ਬਹੁਤ ਧੰਨਵਾਦ।
ਹਾਂ, ਬਲਾਚੌਰ ਦੀ ਸ਼ਾਨ ਬਾਣਾ ਤੁਸੀਂ ਬਹੁਤ ਚੰਗੀ ਤਰ੍ਹਾਂ, ਤੁਹਾਨੂੰ ਸਾਰੇ ਬਲਾਚੌਰ ਦੇ ਪਿਆਰ ਕਰਦੇ ਆ ਬਹੁਤ ਜ਼ਿਆਦਾ ਜਾਣੇ।
Thank you, thank you.
ਬਿਲਕੁਲ
ਕੌਣੀ ਸਾਹਿਬ ਗੁੱਡ।
ਬਿਲਕੁਲ ਸਰ ਦਾ ਬਹੁਤ ਧੰਨਵਾਦ ਹੈ ਇਸ ਚੀਜ਼ ਲਈ। ਆਪਾਂ ਜਿੱਥੋਂ ਲਾਈਵ ਆਪਾਂ ਜੁੜੇ ਹਾਂ, ਬਾਬਾ ਬਲਰਾਜ ਕੋਲ ਦੇ ਬਿਲਕੁਲ ਸਾਹਮਣੇ ਆ। ਬੁਲਾ ਦੇ, ਬੁਲਾ ਦੇ, ਕਿਹਨੂੰ ਮਿਲਾਣਾ? ਮਿਲਾ ਦੇ, ਮਿਲਾ ਦੇ, ਕੋਈ ਗੱਲ ਨਹੀਂ। ਆ
ਉਹ ਜੇਂਡੂ ਭਾਜੀ ਕਿੱਥੇ ਭਾਈ? ਆਈ ਯਾਰ।
ਹਾਂ ਹਾਂ, ਬੁਲਾਓ ਬੁਲਾਓ ਬੁਲਾਓ, ਆਇਓ।
ਅੰਦਰ ਗੱਲ ਕਰਿਓ।
ਕਿੱਥੇ ਭਾਜੀ? ਸਤਿ ਸ਼੍ਰੀ ਅਕਾਲ। ਉਹ ਯਾਰ ਲਾਈਵ ਗੱਲ ਇਦਾਂ ਨਾ ਕਰੋ ਭਾਜੀ, ਉਹ ਯਾਰ ਹੱਥ ਤੁਸੀਂ ਉਦਾਂ ਅਫਸਰ ਕਹਿਣ ਲੱਗੇ
ਚੱਲਦਾ ਯਾਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਵੱਡੇ ਵੀਰੇ, ਜਿੱਤ ਬਹੁਤ ਵੱਡੀ ਪ੍ਰਾਪਤ ਹੋਈ ਅਠਾਰਾਂ ਸੌ ਇਕਵੰਜਾ ਵੋਟਾਂ ਨਾਲ ਯਾਰ, ਕਿਆ ਫਾਇਦਾ ਯਾਰ ਭਾਜੀ, ਮੇਰਾ ਵੀਰ ਇਦਾਂ ਨਾ ਲਾਈਵ ਚੱਲਦਾ ਯਾਰ,
ਲਾਈਵ ਚੱਲਦਾ ਨਾਗਰ। ਸਾਨੂੰ ਪਹਿਲਾਂ ਤੋਂ ਉਮੀਦ ਸੀਗੀ ਬਈ ਸਾਡੇ ਮੋਹਣਾ ਅੰਕਲ ਇਹ ਸੀਟ ਕੱਢ ਕੇ ਲੈ ਕੇ ਜਾਉਂਗੇ, ਪਰ ਇੰਨਾ ਮਾਰਜਨ ਮਿਲੂਗਾ ਇਹ ਨਹੀਂ ਸੀ ਪਤਾ।
ਹਾਂ, ਮੈਂ ਉਹੀ ਉਹੀ
ਬਹੁਤ ਵੱਡਾ ਮਾਰਜਨ ਮਿਲਿਆ, ਲੋਕਾਂ ਨੇ ਪੂਰਾ ਸਾਥ ਦਿੱਤਾ ਸਾਡਾ, ਲੋਕਾਂ ਦਾ ਤਹਿ ਦਿਲੋਂ ਧੰਨਵਾਦ ਹੈ।
ਬਾਈ ਜੀ ਦੋ ਹਜ਼ਾਰ ਸਤਾਈ ਆ ਰਿਹਾ, ਤੁਹਾਨੂੰ ਵੀ ਪਤਾ ਚਾਰ ਸਾਲਾਂ 'ਚ ਕੀ ਕੁਝ ਹੋਇਆ।
ਹੂੰ ਹੂੰ
ਦੋ ਹਜ਼ਾਰ ਸਤਾਈ ਆ ਰਿਹਾ, ਕੀ ਪੂਰੀ ਉਮੀਦ ਹੈ ਜੀ?
ਦੇਖੋ ਹੁਣ ਦੋ ਹਜ਼ਾਰ ਸਤਾਈ ਤਾਂ ਸਾਡਾ ਅਜੇ ਮੰਗੂਪੁਰ ਨਿਕਲ ਕੇ ਮੋਹਰੇ ਆਣਗੇ ਸਾਡੇ ਜ਼ਰੂਰ। ਐਤਕੀ ਤੁਹਾਨੂੰ ਇਲੈਕਸ਼ਨਾਂ ਦਾ ਰਿਜ਼ਲਟ ਪਤਾ ਲੱਗੇ ਗਿਆ ਕਿ ਕਾਂਗਰਸ ਨੇ ਕਿੰਨੀ ਵਧੀਆ ਬਾਜੀ ਮਾਰੀ ਹੈ।
ਹਾਂਜੀ ਹਾਂਜੀ ਹਾਂਜੀ।
ਬਾਕੀ ਤੁਸੀਂ ਸਭ
ਭਾਜੀ ਅਠਾਰਾਂ ਸੌ ਇਕਵੰਜਾ ਵੋਟਾਂ
ਬਹੁਤ ਬੜਾ ਬਹੁਤ ਬੜਾ ਮਾਰਜਨ ਹੈ ਜੀ, ਥੋੜਾ ਨਹੀਂ, ਬਹੁਤ ਬੜਾ ਮਾਰਜਨ ਹੈ। ਲੋਕਾਂ ਨੇ ਪੂਰਾ ਸਾਥ ਦਿੱਤਾ ਹੈਗਾ, ਇਹ ਤੁਹਾਡੇ ਸਾਹਮਣੇ ਰਿਜ਼ਲਟ ਦੱਸ ਹੀ ਰਹੇ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ,
ਬਹੁਤ ਧੰਨਵਾਦ ਭਾਜੀ, ਤੁਹਾਡਾ, ਮਿਹਰਬਾਨੀ ਭਾਜੀ। ਸਾਡਾ ਮਨਦੀਪ ਸਿੰਘ ਕੌਲਗੜ੍ਹ ਸੀ ਮੁੰਡਾ, ਇੱਕ ਮੰਡ ਸੀਗਾ ਕੁਲਵਿੰਦਰ ਮੰਡ, ਅੰਦਰ ਆਏ ਸੀ ਬਾਹਰ ਨੂੰ ਯਾਰ,
ਉਹ ਅੰਦਰ ਹੀ ਆ ਸਾਰੇ। ਨੋ ਚੱਲ ਗਏ ਦੁਬਾਰਾ, ਉਹ ਫਾਈਲਾਂ ਜਮ੍ਹਾਂ ਕਰਾ।
ਓ ਅੱਛਾ ਅੱਛਾ, ਓਕੇ। ਤੇ ਸਾਰਿਆਂ ਦਾ ਵਧੀਆ ਆ ਵੀ ਬਾਈ ਆਪਣਾ ਬਹੁਤ ਪਿਆਰ ਕਰਦਾ
ਉਹ ਇੱਧਰ ਲਿਆ ਜਿੱਤੇ
ਤੇ ਹਾਂ, ਉਹ ਸੱਚ ਸੈਂਟੀ ਭਾਜੀ ਆ ਜਾਓ ਆ ਜਾਓ ਆ ਜਾਓ। ਸਤਿ ਸ਼੍ਰੀ ਅਕਾਲ ਭਾਜੀ, ਆ ਜਾਓ ਮੜੇ ਆ ਜਾਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੀ ਜਿੱਤੇ ਆ ਜੀ, ਪੰਜ ਸੌ ਚੌਵੀ ਵੋਟਾਂ ਨਾਲ ਤੁਸੀਂ ਜਿੱਤੇ ਆ।
ਚੌਵੀ ਵੋਟਾਂ
ਇਹ ਜਿੱਤੇ ਤੁਸੀਂ ਗੜੀ
ਮਹਿਤਪੁਰ ਜ਼ੋਨ ਤੋਂ ਜੀ, ਗੜੀ ਪਿੰਡ ਆ।
ਗੜੀ।
ਬਾਈ ਜੀ, ਕਿੱਦਾਂ ਖੁਸ਼ ਖੁਸ਼ੀ ਹੋ ਰਹੀ ਹੈ ਪੂਰੀ?
ਐਨ ਪੂਰੀ ਖੁਸ਼ੀ ਹੈ ਜੀ।
ਹਾਂ, ਕਾਂਗਰਸ ਜਾ ਕੇ ਵਧੀਆ ਲੱਗ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਹੁਣ ਮੈਂ ਕਹਿੰਦਾ ਦੋ ਹਜ਼ਾਰ ਸਤਾਈ ਵੀ ਆ ਰਿਹਾ।
ਹਾਂਜੀ ਹਾਂਜੀ, ਉਹਦੀ ਵੀ ਪੂਰੀ ਤਿਆਰੀ ਕਰਾਂਗੇ ਜੀ।
ਠੀਕ ਹੈ, ਚਲੋ ਬਹੁਤ ਵਧੀਆ ਗੱਲ ਆ। ਅੱਜ ਬਹੁਤ ਵੱਡਾ ਇਕੱਠ ਆ ਤੇ ਇਕੱਠ ਦੇ ਨਾਲ ਸਾਰੇ ਜੁੜੇ ਹੋਏ ਆ ਆ ਜ਼ੋਨ ਦੇ ਵਿੱਚ ਤੇ ਖੜੇ ਸੀ ਸਾਡੇ, ਮੈਂ ਕਹਿੰਦਾ ਤੁਹਾਡੇ ਮਾਤਾ ਜੀ, ਕੀ ਨਾਮ ਹੈ ਇਹਨਾਂ ਦਾ?
ਮਾਤਾ।
ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੁਹਾਡਾ ਨਾਮ ਕਾਂਤਾ ਦੇਵੀ ਹੈ ਜੀ?
ਹਾਂਜੀ ਹਾਂਜੀ।
ਅੱਜ ਜਿੱਤ ਗਏ ਆ ਜੀ, ਕਿੰਨੀ ਕੁ ਖੁਸ਼ੀ ਹੈ ਜੀ?
ਹਾਂਜੀ, ਬਹੁਤ ਖੁਸ਼ੀ ਹੈ।
ਹੈ ਲੋਕਾਂ ਨੇ ਦੇਖੋ ਨਾ ਅ, ਜੀ ਸੱਦ ਕੇ ਤੁਹਾਨੂੰ ਵੋਟਾਂ ਪਾਈਆਂ, ਤੁਹਾਡੀ ਝੋਲੀ 'ਚ ਤੁਹਾਨੂੰ ਜਿਤਾ ਕੇ ਐਨ, ਕੋਈ ਧੰਨਵਾਦ ਤੁਸੀਂ ਲੋਕਾਂ ਦਾ।
ਬਹੁਤ ਜ਼ਿਆਦਾ। ਹਾਂਜੀ ਹਾਂਜੀ, ਬਹੁਤ ਬਹੁਤ ਸਭ ਦਾ ਧੰਨਵਾਦ।
ਅਸੀਂ ਸਾਰਿਆਂ ਦੇ ਬਹੁਤ ਬਹੁਤ ਆਭਾਰੀ ਹਾਂ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਸਾਨੂੰ ਅੱਗੇ ਵਧਾਇਆ। ਮਹਿਤਪੁਰ ਦਾ ਵੀ, ਲੱਦਣੀ ਦਾ ਵੀ, ਸਾਰੇ ਪਿੰਡਾਂ ਦਾ, ਮੈਂ- ਲਾਲਪੁਰ ਦਾ, ਮਹਿਮੂਦਪੁਰ, ਗੜੀ ਕਾਨੂੰਗੋਆ, ਸਾਰੇ ਪਿੰਡਾਂ ਦਾ ਬਹੁਤ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਜਿੱਤੇ ਜਿਤਾਇਆ ਇਸ।
ਹਾਂਜੀ ਭਾਜੀ।
ਮਹਿਤਪੁਰ ਵਾਲਿਆਂ ਨੇ ਬਹੁਤ ਮਿਹਨਤ ਕੀਤੀ ਆ, ਬਹੁਤ ਵਧੀਆ ਕੀਤਾ ਜੀ।
ਭਾਜੀ, ਬਹੁਤ ਵੱਡੀ ਲੀਡ ਆ, ਪੰਜ ਸੌ ਪੰਜ ਸੌ ਚੌਵੀ ਵੋਟਾਂ ਵੀ ਕਹਿੰਦੇ ਥੋੜੀਆਂ ਜਾਂਦੀਆਂ।
ਸਾਡੀ ਮਿਹਨਤ ਬਲ ਆ ਗਈ ਜੀ। ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਮਾਤਾ ਜੀ, ਦੇਖੋ ਤੁਹਾਨੂੰ ਅਹ, ਇਹ ਇਹ ਪਿਆਰ ਦਿੱਤਾ ਲੋਕਾਂ ਨੇ, ਤੁਸੀਂ ਗਾਂ ਫਿਰ ਹੁਣ ਕੰਮ ਵੀ ਜ਼ਰੂਰ ਰੱਖਣੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਮੈਂ ਕਹਿੰਦਾ ਤੁਸੀਂ ਮੱਲ ਮਾਰੂਗੇ ਚੰਗੀ ਤਰ੍ਹਾਂ।
ਹਾਂਜੀ, ਜ਼ਰੂਰ ਮਾਰਾਂਗੇ।
ਚਲੋ, ਬਹੁਤ ਚੰਗੀ ਗੱਲ ਹੈ ਜੀ।
ਬਹੁਤ ਧੰਨਵਾਦ ਜੀ ਸਾਰਿਆਂ ਦਾ, ਬਹੁਤ ਸਾਡੀ।
ਅੱਛਾ, ਠੀਕ ਹੈ ਜੀ, ਠੀਕ ਹੈ।
ਤੁਸੀਂ ਬੋਲੋ।
ਹਾਂਜੀ ਭਾਜੀ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਵੋਟਰਾਂ ਦਾ। ਮਹਿਤਪੁਰ ਖਾਸ, ਮਹਿਤਪੁਰ, ਲੱਦਣੀ ਦੋਹਾਂ ਪਿੰਡਾਂ ਦਾ, ਮਹਿਮੂਦਪੁਰ, ਲਾਲ ਪਟਪਰੀਆਂ ਤੇ ਗੜੀ ਕਾਨੂੰਗੋਆਂ ਦਾ ਬਹੁਤ ਬਹੁਤ ਧੰਨਵਾਦ ਯਾਰ। ਤੁਸੀਂ ਸਾਰਿਆਂ ਨੇ ਸਾਡੀ ਬਹੁਤ ਮਦਦ ਕੀਤੀ, ਬਹੁਤ ਸਾਡੀ ਹੈਲਪ ਕੀਤੀ। ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਬਹੁਤੀ ਜਿੱਤਣਾ ਹਟੇ ਜੀ, ਪੰਜ ਸੌ ਚੌਵੀ ਵੋਟਾਂ ਦੀ ਜਿੱਤ ਕੇ ਹਟੇ ਹਾਂ ਤੇ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ ਭਾਜੀ। ਤੇ ਲਓ ਜੀ, ਲਓ।
ਜਿੰਦਾਬਾਦ ਜੀ, ਜਿੰਦਾਬਾਦ।
ਸਰ, ਸਤਿ ਸ਼੍ਰੀ ਅਕਾਲ ਜੀ। ਅਹ ਕਿਵੇਂ ਅਹ ਕਾਂਗਰਸ ਦੇ ਬਹੁਤ ਵੱਡੀ ਲੀਡ ਨਾਲ ਜਿੱਤੀ ਹੈ ਜੀ, ਤੁਸੀਂ ਕੁਝ ਕੁਝ ਕਹਿਣਾ?
ਅਸੀਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਕ ਇੱਕ ਆਪਣਾ ਕੀਮਤੀ ਵੋਟ ਪਾ ਕੇ ਸਾਡੀ ਜਿਹੜੀ ਪਾਰਟੀ ਨੂੰ ਜਿਤਾਇਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਦੋ ਹਜ਼ਾਰ ਸਤਾਈ ਵੀ ਆ ਰਿਹਾ।
ਇਹ ਅਸੀਂ ਸੈਮੀਫਾਈਨਲ ਮੰਨਦੇ ਹਾਂ, ਫਾਈਨਲ ਸਤਾਈ ਤੇ ਸਤਾਈ ਤੇ ਆਪਾਂ ਜਿੱਤਾਂਗੇ।
ਅੰਕਲ ਮੜ ਜਾ, ਮੜ ਜਾ, ਹੋ ਜਾ ਅੰਕਲ, ਮੜ ਜਾ, ਇੱਧਰ ਹੋ ਜਾਓ।
ਬਹੁਤ ਬਹੁਤ ਮੁਬਾਰਕਾਂ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਅਜੇ ਮੰਗੂਪੁਰ ਜਿੰਦਾਬਾਦ, ਅਜੇ ਮੰਗੂਪੁਰ ਜਿੰਦਾਬਾਦ, ਅਜੇ ਮੰਗੂਪੁਰ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਅਜੇ ਮੰਗੂਪੁਰ ਜਿੰਦਾਬਾਦ, ਅਜੇ ਮੰਗੂਪੁਰ ਜਿੰਦਾਬਾਦ। ਚੌਧਰੀ ਦਰਸ਼ਨ ਲਾਲ ਮੰਗੂਪੁਰ ਜਿੰਦਾਬਾਦ, ਚੌਧਰੀ ਦਰਸ਼ਨ ਲਾਲ ਮੰਗੂਪੁਰ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਮਨਦੀਪ ਜੀ, ਮਨਦੀਪ ਮੋਰੇ ਆ ਜਾਓ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਅਜੇ ਮੰਗੂਪੁਰ ਜਿੰਦਾਬਾਦ, ਅਜੇ ਮੰਗੂਪੁਰੀਆ
ਵਧਾਈਆਂ ਹੋ ਗਿਆ ਭਾਈ।
Thank you. ਹੋਰ ਸੁਣਾਓ, ਵਧੀਆ?
ਸੈਮੀਨਾਲ।
ਅਜੇ ਮੰਗੂਪੁਰ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਦਰਸ਼ਨ ਲਾਲ ਮੰਗੂਪੁਰ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਅਜੇ ਮੰਗੂਪੁਰ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਚੌਧਰੀ ਦਰਸ਼ਨ ਲਾਲ ਮੰਗੂਪੁਰ ਜਿੰਦਾਬਾਦ। ਆਈਏ ਚੇਅਰਮੈਨ
ਚੇਅਰਮੈਨ ਸਾਹਿਬ, ਬਸ ਇੱਕ ਮਿੰਟ, ਬਸ ਭਾਜੀ, ਬਸ ਬਸ ਬਸ, ਰਿਕੁਐਸਟ, ਬਸ ਬਸ ਦੋ ਮਿੰਟ,
ਆਈਏ ਚੇਅਰਮੈਨ ਸਾਹਿਬ, ਮੁਬਾਰਕਾਂ ਤੁਹਾਨੂੰ ਜੀਤਾਂ ਦੀਆਂ ਬਹੁਤ।
ਦੋ ਭਾਜੀ, ਦੋ ਮਿੰਟ ਬਸ। ਅਹ, ਭਾਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮੁਬਾਰਕਾਂ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ sir. Thank you brother, thank you.
ਆਹ ਬਹੁਤ ਵੱਡੀਆਂ ਲੀਡਾਂ ਨਾਲ ਪ੍ਰਾਪਤ ਕੀਤੀ ਆ, ਅਠਾਰਾਂ ਸੌ ਇਕਵੰਜਾ ਵੋਟਾਂ ਨਾਲ ਬਾਈ ਜੀ ਹੁਣੀ ਅੱਜ ਪ੍ਰਾਪਤ ਕੀਤੀ ਆ, ਤੇ ਮੈਂ ਇਸ ਚੀਜ਼ ਨੂੰ ਬਹੁਤ ਵੱਡੀ ਮੰਨਦਾ ਭਾਜੀ। ਇਹ ਲੋਕਾਂ ਦਾ ਪਿਆਰ ਆ ਜਾਂ ਲੋਕ ਦੁਖੀ ਹੋਏ ਹੋਏ ਸੀਗੇ?
ਬਿਲਕੁਲ ਜੀ। ਦੇਖੋ, ਆ ਦੋਨੋਂ ਹੀ ਚੀਜ਼ਾਂ ਹੈਗਾ ਕਿ ਕਾਂਗਰਸ ਪਾਰਟੀ ਦੇ ਹਰ ਵਰਕਰ ਨੇ ਜੋ ਪਿਛਲੇ ਚਾਰ ਸਾਲ ਤੋਂ ਮਿਹਨਤ ਕੀਤੀ ਆ, ਆ ਉਹਦਾ ਲੋਕਾਂ ਨੇ ਫਤਵਾ ਦਿੱਤਾ, ਔਰ ਜਿਹੜੀ ਆਮ ਆਦਮੀ ਪਾਰਟੀ ਨੇ ਲਾਅ ਐਂਡ ਆਰਡਰ the situation Punjab ਵਿੱਚ ਕੀਤਾ ਹੋਇਆ, ਉਹਦੇ ਵਿਰੋਧ ਵਿੱਚ ਲੋਕਾਂ ਨੇ ਵੋਟਾਂ ਪਾਈਆਂ, ਦੋਨੋਂ ਚੀਜ਼ਾਂ ਦੀਆਂ। ਔਰ ਮੈਂ ਸਾਰੇ ਪਰਿਵਾਰ ਨੂੰ, ਆਪਣੇ ਕਾਂਗਰਸ ਪਰਿਵਾਰ, ਸਾਰੇ ਲੋਕਾਂ ਨੇ ਜਿਨ੍ਹਾਂ ਨੇ ਸਾਡੇ ਯਕੀਨ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਤੁਹਾਡੇ ਨਾਲ ਵਾਅਦਾ ਕਰਦਾ ਕਿ ਅੱਗੇ ਨਾਲੋਂ ਵੀ ਡਬਲ ਤਰੀਕੇ ਮਿਹਨਤ ਕਰਾਂਗੇ।
ਦੋ ਹਜ਼ਾਰ ਸਤਾਈ ਦੇ ਕਹਿੰਦੇ ਐਮਐਲਏ ਤੁਸੀਂ ਆ ਜੀ, ਸਾਰੇ ਐਂ ਕਹਿ ਰਹੇ ਆ।
ਕੋਈ ਨਹੀਂ, ਜੋ ਪ੍ਰਮਾਤਮਾ ਜੋ
ਰਾਜ
ਚਲੋ ਚਲੀਏ।
ਭਾਜੀ, ਅਸੀਂ ਨਵਾਂ ਸ਼ਹਿਰ ਚੱਲੇ ਸਰਟੀਫਿਕੇਟ ਲੈਣ ਲਈ।
ਹਾਂਜੀ, ਇੱਕ ਮਿੰਟ, ਡੈਡੀ ਕੋਲ ਜਾ ਕੇ।
ਨਵਾਂ ਸ਼ਹਿਰ ਚੱਲੇ ਸਰਟੀਫਿਕੇਟ ਲੈਣ ਲਈ।
ਮਨਦੀਪ, ਮ- ਮੰਡ ਕਿੱਥੇ? ਮੰਡ
ਐ ਤੇ ਕਿਤੇ ਘੁੰਮਦਾ
ਮੰਡ ਮੰਡ ਨੇ ਬੁਲਾਇਓ, ਮੰਡ ਨੂੰ ਬੁਲਾਇਓ ਇੱਥੇ। ਆ ਦੇ ਆ ਦੇ ਆ ਦੇ ਮੰਡ ਸਾਹਿਬ, ਮੰਡ ਸਾਹਿਬ, ਮੰਡ ਸਾਹਿਬ।
ਆ ਖੜਾ।
ਅਹ ਮਨਦੀਪ ਸਿੰਘ ਡਾਕਟਰ ਕੌਲਗੜ ਸਾਡੇ ਸਮਾਜ ਸੇਵੀ ਨਾਲ ਨੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਆ ਜੀ?
ਭਾਜੀ, ਪਹਿਲਾਂ ਤਾਂ ਮੈਂ ਜਿਹੜੇ ਸਾਡੇ ਕੈਂਡੀਡੇਟ ਸਾਡੀ ਪਾਰਟੀ ਦੇ ਜਿੱਤੇ ਆ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਬੜੇ ਉੱਚੀ ਬੋਲੋ। ਹਾਂ
ਤੇ ਇਹਨਾਂ ਦੇ ਧੌਣ ਦੇ ਵਿੱਚ ਕਿੱਲਾ ਸੀਗਾ, ਉਹ ਕੱਢ ਦਿੱਤਾ।
ਹਾਂ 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 ਹਾਂ
ਠੀਕ ਹੈ ਜੀ। ਕਾਂਗਰਸ ਪਾਰਟੀ ਜਿੰਦਾਬਾਦ।
ਹਾਂਜੀ ਮੰਡ ਸਾਹਿਬ, ਮੰਡ ਸਾਹਿਬ, ਅਹ ਬਹੁਤ ਵੱਡੀਆਂ ਲੀਡਾਂ ਨਾਲ ਪ੍ਰਾਪਤੀ ਹੋਈ ਆ।
ਕਾਂਗਰਸ ਪਾਰਟੀ। ਦੇਖੋ, ਇਹ ਸਾਡੀ ਜਿੱਤ ਨਹੀਂ, ਇਹ ਲੋਕਾਂ ਦੀ ਜਿੱਤ ਹੈ, ਲੋਕਤੰਤਰ ਦੀ ਜਿੱਤ ਆ, ਕਿਉਂਕਿ ਬਲਾਚੌਰ ਦੇ ਵਿੱਚ ਇਹੋ ਜਿਹਾ ਇੱਕ ਸਿਸਟਮ ਬਣਾਇਆ ਵਾ ਸੀਗਾ ਸਰਕਾਰ ਨੇ, ਜੋ ਕਿ ਕਿਸੇ ਨੂੰ ਧਮਕੀਆਂ, ਕਿਸੇ ਨੂੰ ਪਰਚੇ, ਨਜਾਇਜ਼ ਪਰਚੇ ਕੀਤੇ ਜਾ ਰਹੇ ਸੀ ਔਰ ਲੋਕਾਂ ਤੇ ਬਹੁਤ ਦਬਾਅ ਬਣਾਇਆ ਜਾ ਰਿਹਾ ਸੀਗਾ। ਸੋ ਅੱਜ ਲੋਕਾਂ ਨੇ ਇਹਨਾਂ ਦੇ ਘੜੇ ਦਾ ਅੰਤ ਕਰ ਦਿੱਤਾ ਆ,
ਬਿਲਕੁਲ।
ਗੁੰਡਾ ਰਾਜ ਖਤਮ ਕੀਤਾ।
ਗੁੰਡਾ ਰਾਜ ਨੂੰ ਖਤਮ ਕਰਕੇ ਰੱਖ ਦਿੱਤਾ ਆ।
ਜਿਹੜੇ ਲੋਕਾਂ ਨੇ ਬਦਲਾਅ ਦੇ ਚੱਕਰ ਜਿਹਨਾਂ ਨੇ ਵੋਟਾਂ ਪਾਈਆਂ ਸੀਗੀਆਂ, ਅੱਜ ਝਾੜੂ ਖਿਲਾਰ ਦਿੱਤਾ ਜੀ।
ਹਾਂ,
ਅੱਜ ਤੁਸੀਂ ਦੇਖ ਲਓ, ਬੇਟ ਏਰੀਏ ਨੇ ਰਿਜ਼ਲਟ ਤੁਹਾਡੇ ਸਾਹਮਣੇ ਲਿਆ ਕੇ ਰੱਖ ਦਿੱਤਾ। ਸੋ ਮੈਂ ਸਾਰੇ ਮੈਂ ਸਾ
ਝਾੜੂ ਹੋਏ ਨਹੀਂ, ਇੱਕ ਦੋ ਤੀਲਾ ਰਹਿ ਗਈਆਂ ਬਸ, ਇੱਕ ਦੋ ਤੀਲਾ ਰਹਿ ਗਿਆ, ਝਾੜੂ ਖਤਮ ਹੈ ਆਪਣੇ ਏਰੀਏ। ਬਾਈ ਜੀ, ਇੱਕ ਇੱਕ ਗੱਲ ਇੱਕ ਗੱਲ ਸੁਣਿਓ, ਕਹਿੰਦੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਅੰਡਰ ਐਡੀਆਂ ਵੱਡੀਆਂ
ਆਮ ਆਦਮੀ ਪਾਰਟੀ
ਸਹੀ ਗੱਲ।
ਆਮ ਆਦਮੀ ਪਾਰਟੀ ਹੈਗੀ ਹੈ ਆ, ਬਲਾਚੌਰ ਖਿਲਾਰ ਨਾ ਦਿੱਤੀ ਅਸੀਂ।
ਉਹ
ਸਹੀ ਗੱਲ ਆ, ਹੁਣ ਜਵਾਬ ਹੈ ਨਹੀਂ ਸਾਡੇ ਕੋਲ ਬਾਈ ਜੀ ਕੋਈ। ਤੋਂ ਬਹੁਤ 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 ਧੰਨਵਾਦ ਤੁਹਾਡਾ ਪਿਆਰ ਸਾਰਿਆਂ ਦਾ। ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਸਾਰਾ ਕੁਝ। ਤੇ ਆ ਸੌਰੀ ਸਰ, ਫੋਟੋ ਭੇਜ।
ਅੰਕਲ ਸਾਡੀ ਬਣਾ ਦੇ।
ਹਾਂਜੀ,
ਕਾਂਗਰਸ ਪਾਰਟੀ ਜਿੰਦਾਬਾਦ।
ਤੇ ਆ ਝੰਡੇ ਬਹੁਤ ਵੱਡੇ ਵੱਡੇ ਚੱਕੇ ਹੋਏ ਨੇ, ਮੈਂ ਕਹਿੰਦਾ ਅੱਜ ਖਿਲਾਰ ਕੇ ਰੱਖਤਾ ਸਭ ਕੁਝ।
ਖਿਲਾਰਤਾ ਖਿਲਾਰਤਾ ਖਿਲਾਰਤਾ, ਵਜਾ ਵਜਾ ਕਰਾਤੀ ਕਾਂਗਰਸ ਦੀ।
ਚਲੋ ਵਧੀਆ ਗੱਲ।
ਕਾਂਗਰਸ ਪਾਰਟੀ ਜਿੰਦਾਬਾਦ। ਦੇਸ਼ ਰਾਜ।
ਸੰਦੀਪ ਭਾਜੀ ਕਿੱਥੇ ਜਾਣਾ? ਮੈਂ ਆ ਗਿਆ। ਬਹੁਤ ਵੱਡੀਆਂ ਲੀਡਾਂ ਨਾਲ ਪ੍ਰਾਪਤੀ ਹੋਈ ਆ ਜਿਹੜੀ ਇਹ ਮੈਂ ਕਹਿ ਰਿਹਾ ਵੀ ਛੋਟੀਆਂ ਗੱਲਾਂ ਨਹੀਂ। ਜਦੋਂ ਆਪਾਂ ਬਾਈ ਜੀ ਬਾਈ ਜੀ ਇੱਕ ਮਿੰਟ ਬਸ, ਆਪਾਂ ਜ਼ਿਆਦਾ ਨਹੀਂ ਟਾਈਮ, ਇੱਕ ਮਿੰਟ ਲੈਣ। ਬਾਈ ਜੀ, ਸਰਕਾਰ ਦੇ ਮੁੱਦੇ ਦੇ ਵਿੱਚ ਐਡੀਆਂ ਵੱਡੀਆਂ ਲੀਡਾਂ ਪ੍ਰਾਪਤੀ ਕਰਨੀਆਂ ਇਹ ਛੋਟੀ ਗੱਲ ਆ?
ਅਹ ਬਿਲਕੁਲ ਛੋਟੀ ਗੱਲ ਨਹੀਂ ਹੈ ਜੀ, ਪਰ ਲੋਕ ਇੰਨੇ ਦੁਖੀ ਹੋ ਚੁੱਕੇ ਸੀ, ਆਪ ਮੁਹਾਰੇ ਐਡਾ ਹੁੰਗਾਰਾ ਮਿਲਿਆ।
ਦੇਖੋ ਤੁਹਾਡਾ ਪਿਆਰ, ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਮਿਲਿਆ।
ਬਿਲਕੁਲ ਬਿਲਕੁਲ, ਛੇ ਸੌ ਇੱਕ ਵੋਟਾਂ ਦੀ ਜਿੱਤ ਹੈਗੀ ਹੈ, ਬਹੁਤ ਵੱਡੀ ਜਿੱਤ ਹੈ।
ਹੂੰ
ਹਰ ਪਲ ਸੁੱਧੇ ਮਜਰੇ ਦੇ ਜ਼ੋਨ ਦੇ ਹਰ ਵੋਟਰ ਦਾ ਧੰਨਵਾਦ ਵੀ, ਉਹਨਾਂ ਦੀ ਸੇਵਾ 'ਚ ਪਹਿਲਾਂ ਵਾਂਗੂ ਹਮੇਸ਼ਾ ਹਾਜ਼ਰ ਰਹਿਣਾ।
ਉਹ ਤਾਂ ਕਹਿੰਦੇ ਤੁਹਾਡੀ ਵੋਟ ਤਾਂ ਪਹਿਲਾਂ ਪੱਕੀ ਸੀ ਵੀ ਬਸ ਤੁਹਾਨੂੰ ਜਿਤਾਉਣਾ ਹੀ ਆ। ਕਹਿੰਦੇ ਜੰਡੀ ਸਾਹਿਬ ਤਾਂ ਸਾਡੇ ਹੈ ਹੀ, ਜੋ ਮਰਜ਼ੀ ਹੋ ਜਵੇ।
ਚਲੋ ਮੈਂ ਹੁਣ ਇਹ ਤੇ ਕੋਈ ਟਿੱਪਣੀ ਨਹੀਂ ਕਰਨੀ, ਪਰ ਪਹਿਲੇ ਦਿਨ ਤੋਂ ਹੀ ਹਰ ਬੰਦਾ ਹੀ ਇਹ ਗੱਲ ਕਹਿੰਦਾ ਸੀ ਵੀ ਜਿੱਤਣਾ ਹੀ ਜਿੱਤਣਾ, ਪਰ ਮੈਂ ਆਖਰੀ ਟਾਈਮ ਤੱਕ ਨਰਵਸ ਸੀਗਾ, ਕਿਉਂਕਿ ਵੋਟਰ ਰਾਜ ਹੈ, ਇਹ ਕੋਈ ਹੈ ਨਾ ਹਿਟਲਰ ਦਾ ਰਾਜ ਤਾਂ ਹੈ ਨਹੀਂ, ਡੈਮੋਕ੍ਰੇਸੀ ਹੈ, ਹਰ ਬੰਦੇ ਦਾ ਆਪਣਾ ਅਧਿਕਾਰ ਹੈ, ਇਸ ਕਰਕੇ
ਬਿਲਕੁਲ। ਹੂੰ ਚਲੋ ਧੰਨਵਾਦ ਜੀ ਤੁਹਾਡਾ ਤਾਂ।
ਬਹੁਤ ਬਹੁਤ thank you ਜੀ।
ਠੀਕ ਹੈ, ਠੀਕ ਹੈ। ਸਾਰੇ ਵੋਟਰ ਬਹੁਤ ਵੱਡੇ ਲੀਡਰ ਦੇ ਉੱਪਰ ਇਕੱਠੇ ਹੋਏ ਨੇ, ਬਹੁਤ ਵਧੀਆ ਗੱਲ ਆ। ਸੋ ਇਹੀ ਗੱਲਾਂ ਨੇ ਤੇ ਬਾਕੀ ਸਾਰੀ ਪੁਲਿਸ ਮਹਿਕਮੇ ਦਾ ਬਹੁਤ ਧੰਨਵਾਦ ਆ, ਜਿੰਨੀ ਪ੍ਰਸ਼ਾਸਨ ਨੇ ਇਸ ਦੇ ਵਿੱਚ ਆਪਣਾ ਕਵਰ ਕੀਤਾ, ਬਹੁਤ ਹੀ ਜ਼ਿਆਦਾ ਧੰਨਵਾਦ ਅਫਸਰਾਂ ਦਾ ਤੇ ਤਹਿ ਦਿਲੋਂ ਇਸ ਚੀਜ਼ ਲਈ ਧੰਨਵਾਦ ਆ, ਕਿਉਂਕਿ ਇਹਨਾਂ ਨੇ ਕਵਰ ਜਿਹੜਾ ਕੀਤਾ ਉਹ ਵਧੀਆ ਕੀਤਾ, ਕਿਸੇ ਨਾਲ ਕੋਈ ਉਦਾਂ ਦੀ ਨਿੱਕੀ ਉਨੀ ਨਿੱਕੀ ਗੱਲ ਨਹੀਂ ਹੋਈ। ਸੋ ਆਹੀ ਮੈਂ ਕਹਿੰਦਾ ਹੋਇਆ ਲਾਈਵ ਬੰਦ ਕਰਦਾ ਹਾਂ ਜੀ। ਪਿਆਰ ਕਰਦੇ ਰਹੋ ਪੀਬੀਬੀ ਬਲਾਚੌਰ ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ, ਨਵੀਂ ਅਪਡੇਟ ਨਾਲ ਮਿਲਾਂਗੇ ਜੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।